ਤ੍ਰਿਪਤੀ ਚੂਨ ਛੇੜੀਆਂ ਦਾ ਅਧੀ ਰਾਤ ਨੂੰ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਪੀੜਤ ਹਰਸ਼ਿਤ ਕੁਮਾਰ ਨੇ ਦੱਸਿਆ ਕਿ 12 ਵਜੇ ਤੋਂ ਬਾਅਦ ਕੁਝ ਨਸ਼ੇੜੀ ਨੌਜਵਾਨ ਨੇ ਉਹਨਾਂ ਦੀ ਦੁਕਾਨ ਦਾ ਦਰਵਾਜ਼ਾ ਖੜਕੜਾਇਆ ਜਦੋਂ ਦੁਕਾਨਦਾਰ ਨੇ ਸਮਾਨ ਦੇਣ ਤੋਂ ਮਨਾਂ ਕੀਤਾ ਤਾਂ ਉਕਤ ਨੌਜਵਾਨਾਂ ਵੱਲੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਇੱਟਾਂ ਰੋੜੇ ਵੀ ਮਾਰੇ ਹਮਲਾਵਰਾਂ ਨੇ ਆਸ-ਪਾਸ ਦੇ ਕਰਾਂਚ ਇੱਟਾਂ ਮਾਰੀਆਂ ਇੱਟਾਂ ਮਾਰ-ਮਾਰ ਕੇ ਘਰ ਦੇ ਦਰਵਾਜੇ ਤੇ ਪਾਰੀਆਂ ਧੂੜ ਦਿਤੀਆਂ ਅਤੇ ਇੱਕ ਇੱਟ ਹਰਸ਼ਿਤ ਦੇ ਭਰਾ ਦੇ ਸਰ ਤੇ ਵੀ ਵੱਜੀ ਜਿਸ ਕਾਰਨ ਉਹ ਕੰਪੀਟ ਚੱਕਵੀ ਹੋ ਗਿਆ ਕੁਝ ਦੇਰ ਬਾਅਦ ਨਸ਼ੇੜੀ ਚਲੇ ਗਏ ਅਤੇ ਉਹਨਾਂ ਨੇ ਥਾਣਾ ਤ੍ਰਿਪੜੀ ਨੂੰ ਸੂਚਨਾ ਦਿੱਤੀ ਪਰ ਪੁਲਿਸ ਅਗਲੇ ਦਿਨ ਸਵੇਰ 11 ਵਜੇ ਤੱਕ ਵੀ ਮੌਕਾ ਤੇ ਕੰ ਨਹੀਂ ਪੁੱਜੀ ਸਰ ਹਰਜੀਤ ਕੁਮਾਰ ਜੀ ਕਿੱ데 ਜਗ੍ਹਾ ਰਹੇ ਹੋ ਸਰ ਤ੍ਰਿਪੜੀ ਚ ਰਹਿੰਦਾ ਜੀ ਨियर ਪ੍ਰੇਮ ਚਾਰਟ ਆਪਣਾ ਡੈਰੀ ਦਾ ਕੰਮ ਹੈ ਜੀ ਆਪਣਾ ਕੀ ਵਾਰ ਦਾ ਆ ਜਿਹੜਾ ਡੇਟਾ ਖੜੀ ਹੈ ਜੀ ਸਰ ਰਾਤੀ 12:30 1 ਵਜੇ ਦਾ ਟਾਈਮ ਸੀਗਾ ਜੀ ਗੇਟ ਖੜਕਾ ਰਹੇ ਸੀ ਮੁੰਡੇ ਨਸ਼ੇੜੀ ਜੇ ਸੀਗੇ ਤੇ ਉਹ ਖੜਕਾਈ ਕੀ ਖੜਕਾਈ ਅਸੀਂ ਖੋਲਦੇ ਨਹੀਂ ਗੇਟ ਵੀ ਚਲੋ ਖੜਕਾ ਕੇ ਨਿਕਲ ਜਾਣਗੇ ਜੇ ਸਮਾਨ ਨਹੀਂ ਦਾਂਗੇ ਕੋਈ ਕਰਿਆਨੇ ਦਾ ਕੰਮ ਹੈ ਪਰ ਉਹ ਹਟੇ ਨਹੀਂ ਉਹ ਬਾਰ ਬਾਰ ਖੜਕਾਈ ਜੇ ਉਹਨਾਂ ਨੇ ਫਿਰ ਪੱਥਰ ਮਾਰਨਾ ਸ਼ਾਰਟ ਕਰਤਾ ਮੈਂ ਪੁੱਛਿਆ ਵੀ ਕੀ ਗੱਲ ਹੋ ਗਈ ਵੀ ਕੀ ਕਰ ਰਹੇ ਹੋ ਕਹਿੰਦੇ ਸਮਾਨ ਜਿੱਦੇ ਵੀ ਮੈਂ ਕਿਹਾ ਵੀ ਇਸ ਟਾਈਮ ਤੁਸੀਂ ਟਾਈਮ ਤਾਂ ਦੇਖੋ ਵੀ ਕਿਸ ਟਾਈਮ ਆ ਰਹੇ ਹੋ ਬੰਦਾ ਸੋਇਆ ਹੁੰਦਾ ਉਹਨਾਂ ਨੇ ਗਾਲੀ ਕਲੋਚ ਕਰਤਾ ਜੀ ਇੰਨੀ دیر ਚ ਉਹਨਾਂ ਨੇ ਫੇਰ ਇਟਮ ਬਰਸਾਣੀਆਂ ਸਟਾਰਟ ਕਰਤੀਆਂ ਸਾਹਮਣੇ ਉਹਦੇ ਕੋਲ ਸਾਰੀ ਇਟਾਂ ਪਈਆਂ ਨੇ ਜੀ ਬਾਹਰੋਂ ਹੀ ਚੱਕ ਕੇ ਉਹਨਾਂ ਨੇ ਪਹਿਲੇ ਸਾਡੇ ਗੇਟ ਤੇ ਇਟਾਂ ਮਾਰੀਆਂ ਫਿਰ ਉਹਨਾਂ ਨੇ ਦੁਕਾਨ ਤੇ ਇਟਾਂ ਮਾਰੀਆਂ ਨੇ ਜੀ ਇੱਕ ਗ੍ਰਿਲ ਉਹਨਾਂ ਨੇ ਟੁੱਟ ਗਈ ਜਦੋਂ ਇਟ ਅੰਦਰ ਗਈ ਐ ਉਹ ਮੇਰੇ ਭਾਈ ਦੇ ਲੱਗ ਗਿਆ ਸੀਰ ਤੇ ਉਸ ਤੋਂ ਉਹਨਾਂ ਨੇ ਸਾਡੀ ਗੱਡੀ ਤੇ ਸਾਡੇ ਦੂਜੇ ਗੇਟ ਤੇ ਜੀ ਤੇ ਨਾਲ ਦੇ ਜਿਹੜੇ ਪੜੋਸੀ ਸੀ ਉਹਨਾਂ ਦੇ ਵੀ ਘਰ ਦੇ ਬਾਰ ਇਟਾਂ ਮਾਰੇ ਪੂਰੀ ਗਲੀ ਅਸਰ ਦੇਖੋ ਇਟਾਂ ਨਾਲ ਹੀ ਭਰੀ ਵੀ ਐ ਐਂਡ ਟੂ ਐਂਡ ਤੇ ਮੇਰਾ ਜਿਹੜਾ ਉਹ ਹੈਗਾ ਕੋਠਾ ਉਹ ਸਾਰਾ ਇਟਾਂ ਨਾਲ ਪਰਿਆ ਹੋਇਆ ਟੈਂਕੀ ਟੁੱਟ ਗਈ ਐ ਜੀ ਉੱਪਰ ਜਿਹੜ ਆਪਣਾ ਦਰਵਾਜ਼ੇ ਲੱਗੇ ਨੇ ਉਹ ਟੁੱਟ ਗਏ ਨੇ ਜੀ ਪਾਈ ਦਾ ਮੇਰੇ ਦਾ ਸਿਰ ਖੁੱਲਿਆ ਹੋਇਆ ਹੈ ਜੀ ਰਾਤੀ ਗਏ ਸੀ ਕੋਈ ਨਹੀਂ ਆਇਆ ਜੀ ਥਾਣੇ ਕਰਿਆ ਜੀ ਸਵੇਰੇ ਵੀ 8 ਵਜੇ ਮੈਂ ਰਿਪੋਰਟ ਲਿਖਾ ਕੇ ਆ ਅਜੇ ਤੱਕ ਤਾਂ ਸਰ ਕੋਈ ਨਹੀਂ ਸਰ 5 ਸਾਲ ਹੋ ਗਏ ਆਪਣਾ ਤਾਂ ਕੋਈ ਕਿਸੇ ਨਾਲ ਰਿਆ ਹੀ ਨਹੀਂ ਜੀ 5 ਸਾਲ ਹੋ ਗਏ ਸਾਨੂੰ ਕੰਮ ਕਰਦੇ ਅੱਜ ਤੱਕ ਕੋਈ ਐ ਉਹ ਜੀ ਕੰਪਲੇਨ ਨਹੀਂ ਆਈ ਵੀ ਸਾਡੇ ਕਲੱਬ ਵੀ ਅਸੀਂ ਕਿਸੇ ਨੂੰ ਗਲਤ ਬੋਲਿਆ ਹੋਵੇ ਜਾਂ ਕੁਝ 5 ਸਾਲ ਹੋ ਗਏ ਸਾਨੂੰ ਕੰਮ ਕਰਦੇ ਸਾਡਾ ਸੀਜ਼ਨ ਵੀ ਲੰਨਿਆ ਹਰ ਕੰਮ ਕਰਦੇ ਅੱਜ ਤੱਕ ਸਾਡਾ ਐਵੇਂ ਕਦੀ ਨਹੀਂ ਹੋਇਆ ਵੀ ਕੋਈ ਆ ਕੇ ਕਹਿ ਗਿਆ ਹੋਵੇ ਬੀਨਾਂ ਲਾ ਫਾਲਤੂ ਹੈ ਕੁਛ ਸੱਚ ਉਹ ਕੋਈ ਨਾਲ ਸਾਡੇ ਕਸ਼ਮਰਾ ਤੋਂ ਵੀ ਪੁੱਛ ਸਕਦੇ ਤੁਸੀਂ ਸਾਡੀ ਬਣੀ ਬਣਾਈ ਸਾਰਿਆਂ ਨਾਲ ਬਹੁਤ ਵਧੀਆ ਉਹ ਰਾਤੀ ਨਸ਼ੇੜੀ ਆ ਗਏ ਹੁਣ ਉਹਨਾਂ ਨਾਲ ਗੱਲ ਤਾਂ ਕਰਨੀ ਵੀ ਅਸੀਂ ਨਹੀਂ ਦੇ ਸਕਦੇ ਸਾਡੀ ਵੀ ਸਾਰੀ ਲਾਈਫ ਹੈ ਆਪਣਾ ਸੌ ਰਿਆ ਹੁੰਦਾ ਬੰਦਾ ਹੁਣ ਉੱਠ ਕੇ ਹੁਣ ਅਸੀਂ ਉਹਨਾਂ ਨੂੰ ਕੀ ਸਮਾਨ ਦਈਏ ਤੇ ਉਹਨਾਂ ਨੇ ਏਟਾਂ ਪਰਸਾਈਆਂ ਸਾਡੇ ਇੱਧਰ ਦੇਖ ਸਕਦੇ ਹੋ ਗੇਟ ਦੇਖ ਸਕਦੇ ਹੋ ਘਰ ਸਕਦੇ ਮੰਗ ਇਹੀ ਕਰਦੇ ਆਈ ਉਹਨਾਂ ਨੂੰ ਫੜਿਆ ਜਾਵੇ ਜੀ ਕਿਉਂਕਿ ਰੋਜ਼ ਹੀ ਹਰ ਦੂਜੇ ਦਿਨ ਹੀ ਪਹਿਲੇ ਵੀ ਐਵੇਂ ਹੋ ਚੁੱਕੇ ਹੈ ਜੀ ਇੱਧਰ ਵੀ ਨਸ਼ੇੜੀ ਘੁੰਮਦੇ ਰਹਿੰਦੇ ਨੇ ਰਾਤ ਦੇ 12 1 ਵਜੇ ਹੁਣ ਹਰ ਕਿਸੇ ਦੀ ਦੁਕਾਨ ਤੇ ਐਵੇਂ ਕਰਦੇ ਬਾਰੇ ਵੀ ਸੁਰੱਖਿਤ ਕਿਵੇਂ ਆ ਜੀ ਬੰਦਾ ਸਾਡੇ ਘਰੇ ਵੀ ਮਾਵਾ ਪੈਣਾ ਨੇ ਜੀ ਉਹਨਾਂ ਦੇ ਲੱਗ ਜਾਂਦੀ ਫਿਰ ਜੀ ਅੱਜ ਮੇਰੇ ਪਾਈ ਦੇ ਲੱਗੇ ਉਹੀ ਗ੍ਰਿਲ ਚੋਂ ਨਿਕਲ ਕੇ ਮੇਰੇ ਮਾਤਾ ਦੇ ਲੱਗ ਸਕਦੀ ਸੀ ਕਿਸੇ ਦੇ ਵੀ ਲੱਗ ਸਕਦਾ ਹੈ ਤੱਕ ਤਾਂ ਹੀ ਕੋਈ ਨਹੀਂ ਆਇਆ 8 ਵਜੇ ਰਾਤੀ ਗਿਆ ਸੀਗਾ ਸੀ ਸਰ ਉਹਨਾਂ ਨੇ ਕਿਹਾ ਸੀਗਾ ਜੀ ਹਜੇ ਆਪਾਂ ਕਰ ਨਹੀਂ ਸਕਦੇ ਤੁਸੀਂ ਰਜਿੰਦਰਾ ਲੈ ਜਾਓ ਉਧਰ ਉਹਨਾਂ ਦੀ ਰਿਪੋਰਟ ਕਰਾਓ ਮੈਂ ਰਜਿੰਦਰਾ ਗਿਆ ਸੀਗਾ ਜੀ ਕਰਾ ਲਿਆ ਉਹਨਾਂ ਨੇ ਕਿਹਾ ਐਡਮਿਟ ਕਰਨਾ ਪੈਗਾ ਸਾਡੇ ਘਰੇ ਕੋਈ ਨਹੀਂ ਅਸੀਂ ਤਾਂ ਐਡਮਿਟ ਨਹੀਂ ਕਰਿਆ ਉਹਨਾਂ ਨੂੰ ਉਸ ਤੋਂ ਬਾਅਦ ਮੈਂ ਰਾਤੀ ਪਰਚਾ ਕਰਵਾਣ ਗਿਆ ਜੀ ਰਾਤੀ ਉਹ ਕਹਿੰਦੇ ਹੋਏਗਾ ਨਹੀਂ ਸਵੇਰੇ ਆਓ ਮੈਂ ਸਵੇਰੇ 100 ਨੰਬਰ ਤੇ ਕਾਲ ਕਰਕੇ ਜੀ ਉਧਰ 8 ਵਜੇ ਹੀ ਮੈਂ ਰੱਪੜ ਲਿਖਾਇਆ ਸੀਗਾ ਉਹ ਕਹਿੰਦੇ ਸਾਡੇ ਏਐਸਆਈ ਗਏ ਹੋਏ ਨੇ ਆਣਗੇ 8 ਵਜੇ ਤੋਂ ਲੈ ਕੇ ਹੁਣ ਸਰ ਤੁਸੀਂ ਟਾਈਮ ਦੇਖ ਰਹੂ ਹੋਂ ਤੱਕ ਹਾਂਜੀ ਇਹ ਜੀ ਕਾਰਵਾਈ ਇਹ ਚਾਹੁੰਦੇ ਕਾਰਵਾਈ ਇਹ ਚਾਹੁੰਦੇ ਜੀ ਮੁੰਡੇ ਫੜੇ ਜਾਵੇ ਜੀ ਅੱਜ ਦੇਖੋ ਸਾਡੇ ਘਰੇ ਹੋਇਆ ਜੀ ਕੱਲ ਨੂੰ ਕਿਸੇ ਦੇ ਵੀ ਘਰੇ ਹੋ ਸਕਦੇ ਦੁਕਾਨਦਾਰ ਬੰਦੇ ਆ ਜੀ ਅਸੀਂ ਆਰਾਮ ਨਾਲ ਕੰਮ ਕਰ ਰਹੇ ਹਾਂ ਹੁਣ ਸਾਡੇ ਅਸੀਂ ਵੀ ਤਾਂ ਟੈਕਸ ਭਰਦੇ ਹਾਂ ਅਸੀਂ ਕਿਸ ਲਈ ਟੈਕਸ ਭਰ ਰਿਹਾ ਸੀ इजीली ਟੈਕਸ ਭਰ ਰਿਹਾ ਵੀ ਸਾਡੇ ਨੂੰ ਸੁਰੱਖਿਆ ਦੋ ਸਾਡੀ ਅਸੀਂ ਸੁਰੱਖਿਤ ਨਹੀਂ ਹੈਗੀ ਮੇਰਾ ਨਾਮ ਜੀ ਸਾਇਲ ਕੁਮਾਰ ਇੱਧਰ ਤ੍ਰਿਪੜੀ ਦੀ ਕਾਰਨ ਇਹ ਹੈ ਜੀ ਕਿ ਰਾਤੀ ਬਾ ਚਾਰ ਪੰਜ ਮੁੰਡੇ ਆਏ ਸੀ ਨਿਸ਼ੇੜੀ ਜੇ ਉਹ ਸਮਾਨ ਦੀ ਮੰਗ ਕਰਨ ਲੱਗੇ ਜਦਕਿ ਸਾਡੀ ਦੁਕਾਨ 11 ਵਜੇ ਬੰਦ ਹੋ ਜਾਂਦੀ ਹੈ 11 ਵਜੇ ਤੋਂ ਵਾਪਸ ਸਮਾਨ ਨਹੀਂ ਦਿੰਦੇ ਕਿਸੇ ਨੂੰ ਉਹਨਾਂ ਨੇ ਸਾਢੇ 12 1 ਵਜੇ ਆ ਕੇ ਗੇੜ ਖੜੇ ਆਏ ਜੀ ਸਮਾਨ ਦਿਓ ਅਸੀਂ ਕਹੇ ਜੀ ਸਮਾਨ ਨਹੀਂ ਦੇ ਸਕਦੇ ਇਹਨਾਂ ਚ ਉਹਨਾਂ ਨੇ ਗਾਲੀ ਗਲੋਸ਼ ਸ਼ੁਰੂ ਕਰਤਾ ਇੱਟਾ ਮਾਰਨ ਲੱਗ ਗਏ ਉਹ 23 ਇੱਟਾ ਕੇ ਫਿਰ ਵੱਜ ਚੁੱਕਿਆ ਤੁਸੀਂ ਦੇਖ ਸਕਦੇ ਹੋ ਇੱਧਰ ਹੀ ਕਿਤਾ ਇੰਨੀਆਂ ਵਜ੍ਹੀਆਂ ਨੇ ਔਰ ਇਹ ਕੰਮ ਕੰਪਲੀਟ ਕਰਾਈਏ ਥਾਣੇ ਗਏ ਸੀਗੇ ਜੀ ਉਹਦਾ ਟ੍ਰੈਕਸ਼ਨ ਨਹੀਂ ਹੋਇਆ ਰਾਤ ਤੇ ਵੀ ਫੋਨ ਕਰਿਆ ਕੰਦੇ ਆ ਰਹੇ ਆ ਸਵੇਰੇ ਵੀ 8 9 ਵਜੇ ਗਏ ਆ ਕੰਦੇ ਆ ਰਹੇ ਆ ਇੱਕ ਵਾਰੀ ਕਾਰਵਾਈ ਜਾਨੇ ਜੀ ਬੰਦੇ ਫੜੇ ਜਾਂ ਉਹਨਾਂ ਕਰਵਾਈ ਹੋਵੇ ਕੋਈ ਨਾ ਕੋਈ ਤਾਂ